ਨੁਕਸਾਨ ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀ ਨਹੀਂ ਦੇਣਾ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ,
ਸਾਡੇ ਕਰਜ਼ੇ ਮਾਫ ਹੁੰਦੇ ਆ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ?
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ।
ਲੋਨ ਲੈ ਕੇ ਤੁਸੀਂ ਲੈ ਲਓ।
ਤੁਹਾਡੇ
ਤੁਹਾਡੇ ਨਹੀਂ ਲੋਨ ਮਾਫ ਹੁੰਦੇ, ਤੁਹਾਡੇ ਹੁੰਦੇ ਨੇ ਲੋਨ ਮਾਫ।
ਕੀ ਹੋਇਆ?
ਬੰਦ ਤਾਂ ਤਿਆਰੀ 12 ਵਜੇ ਤਾਂ ਅਸੀਂ ਖੋਲ ਰਹੇ ਆ ਕੇ। ਸਵੇਰੇ 9 ਵਜੇ ਆ ਕੇ ਤਾਂ ਦੋ ਬੈਠਾ ਬੈਠਾਂਗੇ ਨਾਲ ਤੁਹਾਡੇ।
ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਢੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਮੈਂ ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ ਇਹ। ਬੰਦ ਤੁਸੀਂ ਕਰਾ ਰਹੇ ਹੋ।
2 ਘੰਟੇ ਕੀ ਗੱਲ ਹੁੰਦੀ ਆ?
ਹਾਂ, ਪਰ ਗੱਲ ਇਹ ਆ, ਤੁਸੀਂ ਇਹ ਧੱਕਾ ਨਾ ਕਰੋ। ਗੱਲ ਇਹ ਆ, ਦੇਖੋ, ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਾਂ ਨੇ ਕੰਮ ਨਹੀਂ ਕਰਨਾ, ਤੁਸੀਂ ਸਾਥ ਦਿਓ। ਸਾਥ ਤੋਂ ਬਗੈਰ ਕੰਮ
ਉਹਦੇ ਨਾਲ ਆ ਤੁਹਾਡੇ, ਤੁਸੀਂ punjabi ਭਾਈ ਹੋ ਤੁਹਾਡੇ।
ਸਾਥ ਦੀ ਲੋੜ ਆ, ਸਾਥ ਦਿਓ।
ਆ ਦੇਖੋ ਸਾਲ।
ਧੰਨਵਾਦ ਜੀ ਤੁਹਾਡਾ। ਜੇ ਬੰਦਾ ਕਹੇਗਾ ਉਹ ਤੁਹਾਡਾ ਧੰਨਵਾਦ ਹੈ ਜੀ।
ਇਹ ਤਮਾਸ਼ਾ ਸੀ।
ਬਿਲਕੁਲ ਅਸੀਂ ਰਿਆਇਤ ਨਹੀਂ ਕਰਦੇ। ਓਕੇ ਓਕੇ, ਕੋਈ ਗੱਲ ਨਹੀਂ ਵੀਰੇ।
ਚਲ ਆ ਜਾਓ ਬਾਬਾ ਜੀ।